ਉਲੀ ਜਾਓ ਕਿ ਅੱਜ ਦਾ ਗੁਰਦਾਸਪੁਰ ਦੇ ਜਿਹੜਾ ਅਰਨਾ ਸਾਡਾ ਇਹ ਨਵੀਂ ਰੈਲ ਮਲਟੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਾੜਾ ਸਾਹਿਬ ਔਰ ਅਰਨਾ ਚੌਧਰੀ ਜੀ ਤਿਰਪੁਰ ਬਾਜਵਾ ਜੀ ਔਰ ਬਾਈ ਸਾਰਿਆਂ ਨੇ ਚੌਧਰੀ ਸਾਹਿਬ ਨੇ ਵੱਡੇ ਨੇ ਇਹ ਸਾਰੇ ਅਸੀਂ ਜਿਹੜੀ ਪਾਸ਼ਾ ਅਮਿਲ ਸ਼ਾਹ ਨੇ ਰਾਜ ਸਭਾ ਦੇ ਵਿੱਚ ਕਿਹਾ ਕਿ ਕਿਆ ਲਗਾਇਆ ਹੈ ਅੰਬਿਤ ਕਰ ਅੰਬਿਤ ਕਰ ਅੰਬਿਤ ਕਰ ਸੱਤ ਵਾਰੀ ਕਿਹਾ ਕਿ ਨੇ ਇਤਨੀ ਇਤਨੇ ਵਾਰ ਅਗਰ ਆਪ ਭਗਵਾਨ ਦਾ ਨਾਮ ਲੋ ਤੋ ਆਪਕੋ ਸੱਤ ਦਿਨ ਮੌਕਾ ਸਵਰਗ ਮਿਲੇਗਾ ਮੈਨੂੰ ਪੁੱਛਣਾ ਚਾਹੁੰਦਾ ਕਿ ਅੱਜ ਜਿਸ ਚੇਅਰ ਦੇ ਉੱਤੇ ਅਮਨ ਸ਼ਾਹ ਜੀ ਤੇ ਮੋਦੀ ਸਾਹਿਬ ਤੁਸੀਂ ਬੈਠੇ ਹੋ ਇਹ ਸੰਵਿਧਾਨ ਦੀ ਬਦੌਲਤ ਬੈਠੇ ਹੋ ਪਹਿਲਾਂ ਰਾਜੇ ਰਾਣੀਆਂ ਤੇ ਬੱਚੇ ਜਿਹੜੇ ਸੀ ਉਹ ਰਾਜੇ ਬਣਦੇ ਸੀ ਇਹ ਉਹਨਾਂ ਦੀ ਅੰਬੇਡਕਰ ਸਾਹਿਬ ਦੀ ਦੇਣ ਹੈ ਕਿ ਜਿਨ੍ਹਾਂ ਨੇ ਇੱਕ ਮਜ਼ਦੂਰ ਦਾ ਬੱਚਾ ਵੀ ਉੱਠ ਕੇ ਐਮਐਲਏ ਐਮਪੀ ਪ੍ਰਾਈਮ ਮਿੰისტਰ ਬਣ ਸਕਦਾ ਇਹਨਾਂ ਨੇ ਕਿਹਾ ਨਾ ਕਿ ਚਾਹ ਵੇਚਦਾ ਸੀ ਮੇਰਾ ਨਹੀਂ ਖਿਆਲ ਕਿ ਮੋਦੀ ਸਾਹਿਬ ਨੇ ਕਦੀ ਚਾਹ ਵੇਚੀ ਹੋਈ ਜੀ ਪਰ ਇੱਕ ਜ਼ਰੂਰ ਚੀਜ਼ ਹੈ ਇਹ ਸੰਵਿਧਾਨ ਦੇ ਵਿੱਚ ਫੰਡਮੈਂਟਲ ਰਾਈਟਸ ਜਿਹੜੇ ਮਿਲੇ ਨੇ ਸਾਨੂੰ ਮਾਲਕ ਅਧਿਕਾਰ ਮਿਲੇ ਨੇ ਉਹਨਾਂ ਨੂੰ ਇਹ ਬੁਰੀ ਤਰ੍ਹਾਂ ਖਤਮ ਕਰ ਰਹੇ ਨੇ ਕਿਸਾਨਾਂ ਨੂੰ ਦਿੱਲੀ ਚ ਨਹੀਂ ਐਂਟਰ ਕਰਦੇ ਕਿਸਾਨਾਂ ਨੂੰ ਡਾਂਗਾ ਮਾਰ ਰਹੇ ਨੇ ਜੇ ਕੋਈ ਉਹਨਾਂ ਦੇ ਅਗੇਸਟ ਤਰਨਾ ਮੁਜ਼ਾਰਾ ਕਰਦਾ ਪਾਰਲੀਮੈਂਟ ਚ ਕਰਦੇ ਤੇ ਉੱਥੇ ਆ ਕੇ ਗੁੰਡਾਗਰਦੀ ਕਰਕੇ ਉਹਨਾਂ ਦੀ ਰੂਲਿੰਗ ਪਾਰਟੀ ਜਿਹੜੀ ਸਾਹਮਣੇ ਖੜੇ ਹੋ ਕੇ ਚਵਧਾਨ ਦੀ ਤੋਹਫੀਂ ਕਰ ਰਹੇ ਨੇ ਮੈਂ ਇੱਕ ਚੀਜ਼ ਤੁਹਾਨੂੰ ਕਹਿਣੀ ਚਾਹੁੰਦਾ ਕਿ 2% ਸਿੱਖ ਨੇ ਮਿਨੋਰਟੀ ਚ ਉਹਨਾਂ ਦਾ 10 ਸਾਲ ਪ੍ਰਾਈਮ ਮਿਨਿਸਟਰ ਇਸ ਇੰਡੀਆ ਦਾ ਰਿਹਾ 2% ਸਿੱਖ ਮਿਨੋਰਟੀ ਵਾਲੇ ਜਿੰਨਾਂ ਦਾ ਸਭ ਤੋਂ ਪਹਿਲਾ ਜਿਹੜਾ ਸੀ ਰਾਸ਼ਟਰਪਤੀ ਉਹੀ ਬਣੇ ਸਾਡੇ ਹਿੰਦੁਸਤਾਨ ਦੇ ਤੇ ਇਹ ਜਿਹੜੀ ਜਿਸ ਤਰੀਕੇ ਨਾਲ ਜਿਹੜੇ ਕਹਿੰਦੇ ਅੱਪਕੀ ਬਾਾਰ 400 ਪਾਰ ਜੇ ਪਰਮਾਪਤ ਨੂੰ ਕਰ ਦਿੰਦਾ ਇਹਨਾਂ ਜਿਹੜਾ ਹਿੰਦੁਸਤਾਨ ਨੂੰ ਤੈਸਨਸ ਕਰਕੇ ਰੱਖ ਦੇਣਾ ਸੀ ਔਰ ਇੱਥੇ ਖਾਣਾ ਜਗੀ ਉਹਨਾਂ ਨੇ ਸ਼ੁਰੂ ਕਰਾਉਣੇ ਮੈਂ ਇੱਥੇ ਜਿਹੜੇ ਸਾਰੇ ਅਸੀਂ ਅੱਜ ਸਾਡੇ ਵਰਕਰ ਆਏ ਨੇ ਇਹਨਾਂ ਸਾਰਿਆਂ ਨੂੰ ਇਹੋ ਹੀ ਆ ਕਿ ਅਸੀਂ ਇੱਕ ਹਿੰਦੁਸਤਾਨ ਨੂੰ ਗੁਲਦਸਤੇ ਵਾਂਗੂ ਵੇਖਦੇ ਆਂ ਇੱਕ ਸਵਿਧਾਨ ਨੂੰ ਅਸੀਂ ਆਪਣਾ ਇਸ ਤੋਂ ਮੰਨਦੇ ਆ ਕਿ ਸਾਨੂੰ ਇਹ ਸੰਵਿਧਾਨ ਨੇ ਬਹੁਤ سارے ਅਧਿਕਾਰ ਦਿੱਤੇ ਤੇ ਕਿ ਉਸੇ ਸੰਵਿਧਾਨ ਨੂੰ ਤੋੜ ਮੋੜ ਕੇ ਜਿਹੜਾ ਕੰਮ ਚਾਹੁੰਦੇ ਉਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ ਪਾਰਲੀਮੈਂਟ ਚ ਕਿੰਨੇ ਵਾਰ ਬਿਲਕੁਲ ਨਹੀਂ ਚੱਲਣ ਦਿਆਂਗੇ ਰਾਜ ਸਭਾ ਚ ਇਹਨਾਂ ਦੀ ਤੱਕੇਸ਼ਾਈ ਨਹੀਂ ਚੱਲਣ ਦਿਆਂਗੇ ਸਾਰੀਆਂ ਪਾਰਟੀਆਂ ਜਿਹੜੀਆਂ ਇਕੱਠੇ ਹੋ ਕੇ ਮੋਦੀ ਤੇ ਇਹ ਸਮਸ਼ਿਆ ਦੇ ਅਗੇ ਆਵਾਜ਼ ਚੁੱਕ ਰਹੇ ਆ ਉਹ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰਸ ਦੇ ਉੱਤੇ ਜਿਹੜਾ ਇਹ ਰੋਡ ਮਾਰਚ ਕੱਟ ਕੇ ਅੰਮ੍ਰਿਤਸਰ ਤੇ ਜਿਹੜੀ ਸੈਂਟਰ ਸਰਕਾਰ ਆ ਉਹਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ ਹੈ ਤੁਸੀਂ ਦੇਖਿਆ ਕਿੰਡੀ ਵੱਡੀ ਤਦਾਦ ਚ ਲੋਕ ਸੜਕਾਂ 'ਤੇ ਉਤਰੇ ਨੇ ਸਾਰੇ ਸੀਨੀਅਰ ਲੀਡਰਸ਼ਿਪ ਰੰਧਾਵਾ ਸਾਹਿਬ ਤ੍ਰਿਪਤ ਬਾਜਵਾ ਜੀ ਮੈਡ ਮਰਨਾ ਚੌਧਰੀ ਜੀ ਬਾਉ ਸ਼ੋਕ ਚੌਧਰੀ ਜੀ ਔਰ ਸਾਰੇ ਸਾਡੇ ਬਲਾਕ ਪ੍ਰੈਜ਼ੀਡੈਂਟ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਐਮ ਸੀ ਸਾਰੇ ਦਰਜਾ ਦਰਜਾ ਵਰਕਰ ਸਹਿਬਾਨ ਸਾਰੇ ਅੱਜ ਪਹੁੰਚੇ ਨੇ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਕਿ ਪਾਰਲੀਮੈਂਟ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਅਮਿਤ ਸ਼ਾਹ ਜੀ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਇੰਨੀ ਵਾਰ ਰੱਬ ਦਾ ਨਾਮ ਲੈ ਲੋ ਜਿੰਨੀ ਵਾਰ ਅੰਬੇਦਕਰ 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 ਕਰਦੇ ਹੋ ਇਹ ਬੜੀ ਬਦਕਿਸਮਤੀ ਦੀ ਗੱਲ ਆ ਕਿ ਹੋਮ ਮਿਨਿਸਟਰ ਹੋਵੇ ਹਿੰਦੁਸਤਾਨ ਦਾ ਔਰ ਪਾਰਲੀਮੈਂਟ ਜਿੱਥੋਂ ਦੇਸ਼ ਚਾਲਣਾ ਆ ਉਸ ਬੰਦੇ ਨੇ ਜਿੰਨੇ ਰਾਖਾ ਜਿਹੜਾ ਰਾਖਾ ਕਿਹਾ ਜਾਂਦਾ ਆ ਆਨਰੇਬਲ ਹੋਮ ਮਿਨਿਸਟਰ ਆਫ ਇੰਡੀਆ ਉਹਦਾ ਕੰਮ ਹੈ ਕਿ ਪੂਰੇ ਹਿੰਦੁਸਤਾਨ ਦੇ ਹਰ ਇੱਕ ਵਾਸੀ ਦਾ ਧਿਆਨ ਰੱਖਣਾ ਪਰ ਉਹ ਬਦਕਿਸਮਤੀ ਆ ਸਾਡੀ ਕਿ ਉਹ ਜਾਓ ਮਿਸਟਰ ਉਸਚੇਰ ਤੇ ਬੈਠਾ ਜਿਹਦੀ ਅੰਦਰ ਦੀ ਭਾਵਨਾ ਉਸ ਦਿਨ ਬਾਹਰ ਆਈ ਔਰ ਦਲਿਤ ਭਾਈਚਾਰੇ ਨੂੰ ਜੋ ਥੇਸ ਪਹੁੰਚੀ ਆ ਨਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜਾਊਗਾ ਬੀਜੇਪੀ ਸਰਕਾਰ ਨੂੰ ਪਰ ਅੱਜ ਅਸੀਂ ਇਸ ਗੱਲ ਦਾ ਜਿਹੜਾ ਵਿਰੋਧ ਕੀਤਾ ਕਿ ਅਮਿਤ ਸ਼ਾ ਹਸਤੀਫਾ ਵੀ ਦਵੇ ਮਾਫੀ ਵੀ ਮੰਗੇ ਔਰ ਇਹ ਜਿਹੜਾ ਕਹਿਣਾ ਕਿ ਵੀ ਅੰਬੇਦਕਰ ਬੇਦਕਰ ਅਮਿਤ ਸ਼ਾ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਸ ਕੁਰਸੀ ਤੇ ਅੱਜ ਤੁਸੀਂ ਬੈਠੇ ਹੋ ਜਿਸ ਸੌਤੇ ਦੇ ਤੁਸੀਂ ਅੱਜ ਆਨੰਦ ਮਾਣ ਰਹੇ ਹੋ ਇਹ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਦੇਣਾ ਉਹਨਾਂ ਨੇ ਇਹ ਸੰਵਿਧਾਨ ਜਿਹੜਾ ਬਣਾਇਆ ਜਿਸ ਦੇ ਕਾਰਨ ਅੱਜ ਹਰ ਬੰਦੇ ਨੂੰ ਵੋਟ ਪਾਉਣ ਦਾ ਹੱਕ ਮਿਲਿਆ ਔਰ ਉਹਨਾਂ ਵੋਟਾਂ ਨਾਲ ਚੁੜ ਕੇ ਤੁਸੀਂ ਉਸ ਕੁਰਸੀ ਤੇ ਬੈਠੇ ਹੋ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਬਾਰ-ਬਾਰ ਇਹ ਗੱਲ ਕਰਨਾਂ ਕਿ ਸ਼ਰਮ ਆਉਣੀ ਚਾਹੀਦੀ ਆ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਉਹ ਪਾਰਲੀਮੈਂਟ ਆ ਜਿੱਥੇ ਸਾਰੀ ਦੁਨੀਆ ਇਕੱਠੇ ਹੋ ਕੇ ਹਿੰਦੁਸਤਾਨ ਆਪਣੀ ਕੰਟਰੀ ਦੀ ਗੱਲ ਕਰਦੀ ਆ ਪਰ ਤੁਸੀਂ ਇੱਕੋ ਹੀ ਨਾਰਾ ਕਿ ਹਿੰਦੂਵਾਦ ਤੇ ਚਿੰਦੂਵਾਦ ਦੇ ਰਾਖੀ ਅਸੀਂ ਨਾਲ ਵੱਡੇ ਕ੍ਰਿਸਚੀਅਨ ਆਸੀ ਕਿਉਂਕਿ ਜਿਹੜਾ ਬੰਦਾ ਆਪਣੇ ਮਾਪਿਆਂ ਤੋਂ ਦੀ ਰਿਸਪੈਕਟ ਕਰਦਾ ਪਿਓ ਦੇ ਮਾਂ ਪਿਓ ਦੀ ਰਿਸਪੈਕਟ ਆ ਤੇ ਜਿਹੜਾ ਆਪਣੇ ਮਾਂ ਪਿਓ ਦੀ ਰਿਸਪੈਕਟ ਨਹੀਂ ਕਰਦਾ ਉਹ ਰਿਸਪੈਕਟ ਨਹੀਂ ਕਰ ਸਕਦਾ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਸ ਸੰਵਿਧਾਨ ਦੀ ਰਿਸਪੈਕਟ ਨਹੀਂ ਕਰ ਸਕਦੇ ਉਹ ਕਿਸੇ ਧਰਮ ਦੀ ਰਿਸਪੈਕਟ ਨਹੀਂ ਕਰ ਸਕਦੇ ਧਰਮ ਬਾਅਦ ਚ ਬਣਾਏ ਨੇ ਇਨਸਾਨ ਨੇ ਬਣਾਏ ਨੇ ਇਨਸਾਨੀਅਤ ਜਿੰਦਾ ਰਹਿਣੀ ਚਾਹੀਦੀ ਹੈ ਜੋ ਮਰ ਚੁੱਕੀ ਆ ਅਮੀ ਚਾ ਵਰਗੇ ਤੇ ਸੈਂਟਰ ਸਰਕਾਰ ਦੇ ਲੋਕਾਂ ਦੀ ਇਹ ਇਨਸਾਨੀਅਤ ਜਿੰਦਾ ਕਰਨ ਧਰਮ ਤੇ ਕੋ ਰਸਤਾ ਆ ਮਾਰ ਗਿਆ ਉਸ ਪਰਮਾਤਮਾ ਪਰਮੇਸ਼ਰ ਤੇ ਜਾਣ ਦਾ ਸੋ ਅਸੀਂ ਸਾਰੇ ਉਸੇ ਦੀ ਇੱਕੋ ਜਗ੍ਹਾ ਤੇ ਜਾਣਾ ਸੋ ਇਹ ਲੋਕ ਸਾਨੂੰ ਇਹ ਧਰਮਾ ਚ ਨਾ ਵੰਡਣ ਇਹ ਜੇ ਨਾ ਇੱਕ ਹੋਰ ਰੰਦਾਵਾ ਸਾਹਿਬ ਤੁਸੀਂ ਮੈਂਬਰ ਪਾਰਲੀਮੈਂਟ ਹੋ ਮੇਰੀ ਇਹ ਤੁਹਾਨੂੰ ਰਿਕਵੈਸਟ ਆ ਮੈਂ ਪਿਛਲੇ ਦਿਨਾਂ ਪ੍ਰੈਸ ਕਾਨਫਰੰਸ ਵੀ ਤੁਹਾਨੂੰ ਯਾਦ ਹੋ ਕਿਹਾ ਵਿਧਾਨ ਸਭਾ ਦੇ ਵਿੱਚ ਤੇ ਪਾਰਲੀਮੈਂਟ ਦੇ ਵਿੱਚ ਜਦੋਂ ਕੋਈ ਸੋਹ ਚੁੱਕ ਸਮਾਗਮ ਹੁੰਦਾ ਜਾਂ ਕੋਈ ਹੋਰ ਉਥੇ ਈਵੈਂਟ ਹੁੰਦਾ ਕਿ ਉਥੇ ਹਰ ਬੰਦਾ ਆਪਣੇ ਆਪਣੀ ਸਟੇਟ ਦਾ ਨਾਰਾ ਲਾਉਂਦਾ ਹਰ ਬੰਦਾ ਆਪਣੇ ਆਪਣੇ ਧਰਮ ਦਾ ਨਾਹਰਾ ਲਾਉਂਦਾ ਇਹ ਬਿਲਕੁਲ ਮਾੜੀ ਗੱਲ ਹੈ ਕਿਉਂਕਿ ਪਾਰਲੀਮੈਂਟ ਉਹ ਖੂਬਸੂਰਤ ਸਾਡੀ ਚੀਜ਼ ਆ ਜਿੱਥੂੰ ਹਰ ਬੰਦਾ ਸਮਝਦਾ ਕਿ ਜਿੰਨੇ ਮੈਂਬਰ ਪਾਰਲੀਮੈਂਟ ਚੁਣਿਆ ਸੀ ਮਹਿਫੂਜ਼ ਆ ਇਹ ਲੋਕ ਸਾਡੀ ਕੰਟਰੀ ਨੂੰ ਚਲਾਉਣਗੇ ਉੱਥੇ ਇੱਕ ਨਾਹਰਾ ਹੋਣਾ ਚਾਹੀਦਾ ਭਾਰਤ ਮਾਤਾ ਕੀ ਜੈ ਜੈ ਭਾਰਤ ਦੂਜਾ ਨਾਹਰਾ ਨਾ ਧਰਮ ਦਾ ਲੱਗੇ ਨਾ ਆਪਣੇ ਕਿਸੇ ਸਟੇਟ ਦਾ ਲੱਗੇ ਕਿ ਜੈ ਪੰਜਾਬ ਜੈ ਕਰਲਾ ਕੇਰਲਾ ਵੀ ਸਾਡਾ ਕਰਨਾਟਕਾ ਵੀ ਸਾਡਾ ਹਰਿਆਣਾ ਵੀ ਸਾਡਾ ਹਿਮਾਚਲ ਵੀ ਸਾਡਾ ਅਸੀਂ ਜਦੋਂ ਜਾਣੇ ਆ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਕੀ ਗੱਲ ਫਿਰ ਉਦੋਂ ਅਸੀਂ ਉੱਥੇ ਕਿਉਂ ਜਾਣੇ ਆ ਕਿਸੇ ਸਟੇਟ ਦਾ ਨਾਰਾ ਨਹੀਂ ਲੱਗਣਾ ਚਾਹੀਦਾ ਕਿਸੇ ਧਰਮ ਦਾ ਨਾਰਾ ਨਹੀਂ ਲੱਗਣਾ ਚਾਹੀਦਾ ਧਰਮ ਦਾ ਨਾਰਾ ਲਾਓ ਮੰਦਿਰ 'ਚ ਜਾ ਕੇ ਧਰਮ ਦਾ ਨਾਰਾ ਲਾਓ ਗੁਰਦੁਆਰੇ 'ਚ ਜਾ ਕੇ ਉੱਥੇ ਹਰ ਮੈਂਬਰ ਪਾਰਲੀਮੈਂਟ ਤੇ ਹਰ ਐਮਐਲਏ ਵਿਧਾਨ ਸਭਾ 'ਚ ਆਪਣੇ ਕੰਮ ਗਣੇ ਲੋਕਾਂ ਦੀਆਂ ਭਾਵਨਾਵਾਂ ਦਾ ਦੱਸੇ ਮੇਰੇ ਇਲਾਕੇ ਨੂੰ ਆ ਮਜਬੂਰੀਆਂ ਨੇ ਤੇ ਆਪਣੀ ਡਵੈਲਪਮੈਂਟ ਦੀ ਗੱਲ ਕਰੇ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਸ ਚੀਜ਼ ਦੇ ਉੱਤੇ ਜਰੂਰ ਉੱਤ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਓ ਕਿ ਭਾਰਤ ਮਾਤਾ ਕੀ ਜੈ ਭਾ ਜੈ ਭਾਰਤ ਹੋਣਾ ਚਾਹੀਦਾ ਬਾਕੀ ਸਾਰੀ ਚੀਜ਼ ਦੇ ਉੱਤੇ ਰੋਕ ਲਗਣੀ ਚਾਹੀਦੀ ਆ ਸੋ ਇੰਨਾ ਕੁਛ ਕਹਿੰਦਾ ਇੱਕ ਵਾਰ ਫੇਰ ਨਾ ਸਮੁੱਚੀ ਡੀਸੀਸੀ ਗੁਰਦਾਸਪੁਰ ਵੱਲੋਂ ਤੇ ਪੀਸੀਸੀ ਪੰਜਾਬ ਵੱਲੋਂ ਇਸ ਗੱਲ ਦਾ ਅਸੀਂ ਕੰਡਮਨ ਕਰਦੇ ਆ ਜੋਮੀ ਸ਼ਾ ਨੇ ਕਿਹਾ ਬੜੀ ਮੰਦ ਭਾਗੀ ਗੱਲ ਹੈ ਤੇ ਲੋਕ ਇਸ ਵਜੇ ਡਰ ਦੇ ਮਾਹੌਲ 'ਚ ਬੈਠੇ ਹੋਏ ਆ ਕਿ ਜੋ ਜਿਸ ਤਰੀਕੇ ਨਾਲ ਸਾਡਾ ਹੋਮ ਮਿਨਿਸਟਰ ਇਹ ਬਿਆਨ ਦਿੱਤਾ ਆ ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਆ ਸੋਮੀ ਸ਼ਾਹ ਜੀ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਘੱਟੋ ਘੱਟ ਨਹੀਂ ਤੇ ਮਾਫੀ ਮੰਗਣੀ ਚਾਹੀਦੀ ਆ ਬਹੁਤ ਬਹੁਤ ਤੁਹਾਡਾ ਧੰਨ